ਜਿਹੜੇ ਬੰਦੇ ਨੇ ਫੋਨ ਕੀਤਾ ਨਾ, ਜੈਕਟ ਵੀ ਲਈ ਉੱਥੇ।
ਇਹ ਕੀ ਹੋਇਆ? ਇਹ ਕਿੱਥੇ ਗਿਆ ਸੀ? ਕੀ ਹੋਇਆ ਕੀ? ਇਹ ਕੀ ਹੋਇਆ? ਨਹੀਂ, ਨਹੀਂ, ਨਹੀਂ! ਹਾਏ, ਮੈਂ ਮਰ ਗਈ। 1.5 ਲੱਖ ਮੋੜ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ 20 ਤਰੀਕ ਨੂੰ ਸਾਨੂੰ ਥਾਣੇ 'ਚ 1.5 ਲੱਖ ਫੇਰ ਮੋੜ ਦਿੱਤਾ। ਠੀਕ ਹੈ, ਕੋਈ ਨਾ ਭੁੱਲ ਗਈ।
ਕਿਹੜੇ ਥਾਣੇ ਦੇ ਸੀਗੇ?
ਡੀ ਡਿਵੀਜ਼ਨ ਦੇ।
ਅੱਛਾ ਜੀ।
ਉਹਨਾਂ ਨੇ ਦਵਾਤਾ ਸੀ 3 ਲੱਖ ਰੁਪਇਆ ਵਾਪਸ।
ਤਾਂ ਲੱਗਦਾ ਨਹੀਂ ਕਰੋ ਤੁਸੀਂ ਕਾਰਵਾਈ ਕਰਾਈ ਹੁੰਦੀ, ਅੱਜ ਇਹ ਸਮਾਂ ਨਾ ਆਉਂਦਾ?
ਅਰੇ ਸਮਾਂ ਐਡੀ ਛੇਤੀ ਕਿੱਦਾਂ ਆ ਗਿਆ?
ਉਸ ਸਮੇਂ ਜਿਹੜੇ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦੇਣੇ ਆ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਦੇ ਵੱਲੋਂ?
ਕਟਰਾ ਕਰਮ ਸਿੰਘ ਤੋਂ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ।
ਅੱਛਾ ਜੀ।
ਕਿੱਥੇ?
ਦਰਬਾਰ ਸਾਹਿਬ ਤੋਂ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ 4 ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ 4 ਵਜੇ ਕਚਹਿਰੀਓਂ।
ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਇਨਕਲੇਵ।
ਅੱਛਾ ਜੀ।
ਗੋਲਡਨ ਗੇਟ ਦੇ ਕੋਲ।
ਅੱਛਾ ਜੀ।
ਅੰਦਰ ਗਾਰਡਨ ਇਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ 4 ਵਜੇ। ਮੈਂ ਆ ਕੇ ਘਰ ਬਹਿ ਕੇ ਫੋਨ ਚਲਾਉਣ, ਇਹ ਬਾਜ਼ਾਰ ਗਿਆ।
ਹਾਂਜੀ।
ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗੀਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ। ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, SHO sir ਨੇ ਚੁੱਕ ਲਿਆ।
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ?
ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕੀ ਨਾਮ
ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਸਵੇਰ ਤੋਂ ਮੇਰੇ ਨਾਲ ਆ। 4, ਤੁਸੀਂ CCTV ਕਢਾਓ।
ਅੱਛਾ ਜੀ।
4 ਵਜੇ ਅਸੀਂ ਰਜਿਸਟਰੀ ਕਰਾਈ, ਫਿਰ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ।
ਹੈਲੋ।
ਫਿਰ ਅਸੀਂ ਉੱਥੋਂ ਰਾਹ ਚੋਂ ਕੜ੍ਹੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ ਮੋਨੀ ਵਾਲੇ ਚੌਂਕੋਂ ਉਹ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ, ਵਧਾਈਆਂ ਦੀ ਬਰਫੀ ਖਿਲਾਈ। ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਪਈ ਆ। ਮੈਂ ਕਿਹਾ ਹਾਂ। ਕਹਿੰਦਾ ਪਕੌੜੇ, ਉਹ ਸਭ ਖਾ ਪੀ ਕੇ ਇਹ ਆਪਣਾ ਚੱਲ ਗਿਆ, ਮੈਂ ਆਪਣਾ ਚੱਲ ਗਈ। ਫਿਰ ਇਹਨੇ ਅੱਜ ਇਹ ਪਾਈ।
ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਮੈਨੂੰ ਕੁਛ ਵੀ ਨਹੀਂ, ਅਸੀਂ ਕਦੀ ਲੜੇ ਹੀ ਨਹੀਂ ਕਿਸੇ ਨਾਲ ਵੀ।
ਜਦੋਂ ਮੈਮ ਇਹਦੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ?
ਹਾਂ, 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 ਹਾਂ। ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ 20,000 ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ 3 ਲੱਖ ਰੁਪਇਆ ਇਹਨੂੰ 15 ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ 20,000 ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਫਿਰ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਕਿ ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ। ਕਹਿੰਦੇ ਤੂੰ, ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ QR ਆ, ਇਹਦੇ ਤੇ 20,000 ਰੁਪਇਆ ਪਾ ਦੇ। ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ। ਇਹ ਕਹਿੰਦਾ 1 ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈਗੀ।
ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ। ਘੰਟੇ ਬਾਅਦ ਫੋਨ ਆਇਆ, ਮੈਂ ਦੱਸ ਉਹਦਾ ਨਾਮ।
ਉਹ ਬੰਦੇ ਪਤਾ
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਉਹ ਕਹਿੰਦਾ ਕਿ ਘੰਟੇ, ਫੇਰ ਕਹਿੰਦਾ ਘੰਟੇ ਤੱਕ, ਫੇਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਪੈਸੇ, ਕੋਈ ਨਹੀਂ, ਤੈਨੂੰ ਆਪੇ ਦੇ।
ਭੈਣ ਜੀ, ਅੱਜ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ।
ਉਹ 8-10 ਦਿਨ ਪਹਿਲਾਂ।
ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਮੈਨੂੰ ਫੋਨ ਆਇਆ ਅਮਨਦੀਪ ਹਸਪੀਟਲ ਆਉਣ ਲਈ ਸੱਟਾਂ ਲੱਗੀਆਂ।
ਉਹ SHO sir ਦਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ ਇਸ
ਮੈਨੂੰ ਨਹੀਂ ਪਤਾ ਕੁਝ ਵੀ। ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ, ਤੁਸੀਂ ਦੇਖ ਸਕਦੇ ਸਾਡੀਆਂ ਸੀਸੀਟੀਵੀਆਂ।
ਫਿਰ ਕਿਹਦੇ ਵੱਲੋਂ ਗੋਲੀ ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਹੈ?
6 ਵਜੇ ਗਿਆ ਸੀ ਹੈਂ? ਮੈਨੂੰ ਪਤਾ ਹੀ ਨਹੀਂ।
ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਹਕੀਮਾ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਹੈ ਜੀ?
ਹੋਂਡਾ ਦੀ ਆ ਕੋਈ।
ਦਿੱਲੀ ਨੰਬਰ?
ਗ੍ਰੇ ਰੰਗ ਦੀ, ਹਾਂ।
ਦਿੱਲੀ ਨੰਬਰ?
ਹਾਂ, ਮੇਰੇ ਨਾਮ ਤੇ ਆ। ਇੱਕ ਕਾਰ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ ਵੀ, ਕਿਤੇ ਨੇ ਲਾਇਆ ਦਾ ਵਿਆਜ ਦਾ। ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ।
ਜਿਹਦੀ ਡੈੱਡ ਬੋਡੀ ਸਾਡੇ ਕੋਲ ਹਸਪੀਟਲ 'ਚ ਮੌਜੂਦ ਆ। ਛੇਤੀ ਜਿਹੜੀਆਂ ਸੀਸੀਟੀਵੀ ਖੰਗਾਲੇ ਜਾ ਰਹੇ, ਟੀਮਾਂ ਲੱਗੀਆਂ, ਛੇਤੀ ਤੁਹਾਨੂੰ ਇਹਨਾਂ ਦੇ ਜਿਹੜੇ ਕਾਤਲਾਂ ਨੂੰ ਫੜ ਕੇ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਕਤਲ ਕਿੱਥੇ ਕੀਤਾ ਗਿਆ ਸਰ?
ਇਹ ਗੇਟ ਹਕੀਮਾਂ ਦੇ ਲਾਗੇ।
ਕਿੱਥੇ, ਥਾਣੇ ਦੇ ਬਾਹਰ?
ਥਾਣੇ ਦੇ ਲਾਗੇ।
ਇਹ ਕਿਹੜੇ ਹਾਲਾਤਾਂ 'ਚ ਤੁਹਾਨੂੰ ਮਿਲਿਆ?
ਇਹ ਜ਼ਖਮੀ ਹਾਲਾਤਾਂ 'ਚ ਲਿਆ, ਉਸੇ ਵੇਲੇ ਅਸੀਂ ਥਾਣੇ ਲਿਆ।
ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਇੱਕ ਗੋਲੀ ਲੱਗੀ ਹੈ ਜੀ।
ਸਰ, ਲੱਗਦਾ ਨਹੀਂ ਥਾਣੇ ਦੇ ਬਾਹਰ ਨਾਕੇ ਲੱਗੇ ਹੁੰਦੇ ਨੇ?
ਸਰ, ਬਾਅਦ ਮੈਨੂੰ ਪੁੱਛ ਕੇ ਸਾਰਾ ਕੁਝ ਦੱਸ ਦਿਓ।
ਸਰ, ਕੈਮਰੇ ਚੈੱਕ ਕੀਤੇ ਜਾਣਗੇ? ਥਾਣੇ ਦੇ ਬਾਹਰ ਬਹੁਤ ਸਾਰੇ ਕੈਮਰੇ ਲੱਗੇ ਹੋਏ ਨੇ।
ਬਿਲਕੁਲ, ਟੀਮਾਂ ਲਾ ਦਿੱਤੀਆਂ ਗਈਆਂ ਜੀ, ਕੈਮਰੇ ਚੈੱਕ ਹੋ ਰਹੇ, ਵੱਖ-ਵੱਖ ਟੀਮਾਂ, ਹਰ ਐਂਗਲ ਤੋਂ ਵੇਖਿਆ ਜਾ ਰਿਹਾ।
ਤਾਂ ਪਤਾ ਲੱਗਾ ਦੂਜੀ ਗੱਡੀ ਦੇ ਵਿੱਚ ਕੌਣ, ਕਿਹੜੀ ਗੱਡੀ ਸੀ?
ਉਹ ਛੇਤੀ ਪਤਾ ਲੱਗੂ, ਤੁਹਾਨੂੰ ਦੱਸ ਦਿੱਤਾ।
ਪਹਿਲਾਂ ਵੀ ਥਾਣੇ ਦੇ ਬਾਹਰ ਇਸ ਤਰ੍ਹਾਂ ਗੋਲੀ ਚੱਲਣ ਦੀ ਘਟਨਾ ਸੀ, ਅੱਜ ਫੇਰ ਆਈ ਹੈ। ਕੀ ਲੱਗਦਾ ਪੁਲਿਸ ਦੀ ਲਾਪਰਵਾਹੀ ਹੈ?
ਕੋਈ ਗੱਲ ਨਹੀਂ ਸਰ, ਤੁਹਾਨੂੰ ਸਭ ਕੁਝ
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਮਿਸ਼ਨਰ ਸਾਹਿਬ ਦੇ ਵੱਲੋਂ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ ਸੀਆਰਪੀ ਤਾਂ ਹੋਰ ਵੀ ਜਿਹੜੀ ਫੋਰਸ ਲਾਈ ਗਈ।
ਇੱਕ ਪਾਸੋਂ ਫਲੈਗ ਮਾਰਚ ਕੀਤੇ ਜਾ ਰਹੇ, ਦੂਸਰੇ ਪਾਸੋਂ ਪੁਲਿਸ ਸਟੇਸ਼ਨ ਹੀ ਸੁਰੱਖਿਅਤ ਨਹੀਂ।
ਇਹਦੇ ਸੰਬੰਧੀ ਤੁਹਾਨੂੰ ਬਾਅਦ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਸਰ, ਇੱਕ ਪਾਸੇ ਸਰ, ਇੱਕ ਪਾਸੇ ਫਲੈਗ ਮਾਰਚ ਹੋ ਰਿਹਾ, ਦੂਜੇ ਪਾਸੇ ਥਾਣੇ ਦੇ ਬਾਹਰ ਹੀ ਬੰਦੇ ਸੁਰੱਖਿਅਤ ਨਹੀਂ ਨੇ।
ਡਿਊਟੀ ਸਾਰੀਆਂ ਲੱਗੀਆਂ।
ਲੱਗਦਾ ਨਹੀਂ ਕਿ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ?
ਨਾਕੇ ਵੀ ਲੱਗੇ ਥਾਣੇ ਦੇ।
ਨਾਕੇ ਵੀ ਲੱਗੇ ਨੇ, ਕਈ ਨਾਕੇ ਨੇ। ਇਲੈਕਸ਼ਨਾਂ ਕਰਕੇ ਵੱਡੀ ਗਿਣਤੀ ਵਿੱਚ ਫੋਰਸ ਤੈਨਾਤ ਆ।
ਮੇਰੇ ਕੋਲ ਰਿਕਾਰਡਿੰਗ ਵੀਡੀਓ ਵੀ ਦਿਖਾਣੀ ਸਾਰੀਆਂ, ਜਿਹੜਾ ਲੋਕੀ ਨੇ ਕੁੱਟਿਆ ਮੇਰਾ ਮੁੰਡਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਥਾਣੇ ਦੇ
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਇੱਕ ਗੋਲੀ ਲੱਗੀ ਹੈ।
ਥਾਣੇ ਦੇ ਬਾਹਰ ਕਿੰਨੀਆਂ ਚੱਲੀਆਂ ਉਦਾਂ?
ਇਹ ਜੋ ਇਹਦੇ ਲੱਗੀ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ।
ਕਿੰਨੇ ਜਾਣੇ ਸੀ ਇਹ ਟੋਟਲ?
ਖੋਲ ਕਿੰਨੇ ਲੱਭੇ?
ਬਾਅਦ ਦੇ ਵਿੱਚ ਮੈਂ ਤਾਂ ਉਸੇ ਲਈ ਚੁੱਕ ਕੇ ਇਹਨੂੰ ਇੱਥੇ ਲਿਆ, ਬਾਕੀ ਜੋ ਵੀ ਤੱਥ ਸਾਹਮਣੇ ਤੁਹਾਨੂੰ ਦੱਸ ਦਿੰਦੇ।
ਤਾਂ ਬਿਲਕੁਲ ਅਸੀਂ
ਸਰ, ਖੋਲ ਕਿੰਨੇ ਲੱਭੇ ਹੁਣ?
ਵੀ ਤੁਸੀਂ ਉਹਨੂੰ ਚੁੱਕ ਕੇ ਲਿਆਂਦਾ।
ਮੈਂ ਤੇ ਇੱਥੇ ਆਇਆ, ਮੈਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ। ਟੀਮਾਂ ਲੱਗੀਆਂ ਵੱਖ ਵੱਖ, ਛੇਤੀ ਦੋਸ਼ੀ ਫੜ ਲਾਂਗੇ।
ਠੀਕ।
ਹਾਂਜੀ।
ਠੀਕ ਹੈ ਸਰ।
ਥੋੜਾ ਜਾਣਕਾਰੀ ਦਿਓ ਜੀ ਤੁਹਾਨੂੰ। ਇੱਕ ਰਾਜਵੀਰ ਸੇਠੀ ਅਲੀਅਸ ਮੀਨੂ ਨਾਂ ਦਾ ਲੜਕਾ, ਜਿਹਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਦਿੱਤੀ ਹੈ, ਜਿਹਦੀ ਡੈੱਡ ਬੋਡੀ ਸਾਡੇ ਕੋਲ ਹਸਪੀਟਲ 'ਚ ਮੌਜੂਦ ਹੈ। ਛੇਤੀ ਜਿਹੜੀਆਂ ਸੀਸੀਟੀਵੀ ਖੰਗਾਲੇ ਜਾ ਰਹੇ, ਟੀਮਾਂ ਲੱਗੀਆਂ, ਛੇਤੀ ਤੁਹਾਨੂੰ ਇਹਨਾਂ ਦੇ ਜਿਹੜੇ ਕਾਤਲਾਂ ਨੂੰ ਫੜ ਕੇ ਤੇ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਕਤਲ ਕਿੱਥੇ ਕੀਤਾ ਗਿਆ?
ਇਹ ਗੇਟ ਕੀਮਾ ਦੇ ਲਾਗੇ।
ਕਿੱਥੇ, ਥਾਣੇ ਦੇ ਬਾਹਰ?
ਥਾਣੇ ਦੇ ਲਾਗੇ।
ਕਿਹੜੇ ਹਾਲਾਤਾਂ 'ਚ ਤੁਹਾਨੂੰ ਮਿਲਿਆ?
ਇਹ ਜ਼ਖਮੀ ਹਾਲਾਤਾਂ 'ਚ ਲਿਆ, ਉਸੇ ਵੇਲੇ ਅਸੀਂ ਥਾਣੇ ਲੈ ਆਏ।
ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਇੱਕ ਗੋਲੀ ਲੱਗੀ ਹੈ ਜੀ।
ਲੱਗਦਾ ਨਹੀਂ ਥਾਣੇ ਦੇ ਬਾਹਰ ਨਾਕੇ ਲੱਗੇ ਹੁੰਦੇ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਦੇ ਵੱਲੋਂ?
ਫਿਲਹਾਲ ਤੇ ਇੱਕ ਗੋਲੀ ਜਿਹੜੀ ਲੱਗੀ ਹੈ ਜੀ।
ਕਹਿਣ ਦਾ ਮਤਲਬ ਕਿੰਨੇ ਗਨ ਫਾਇਰ ਹੋਏ, ਕੁਝ ਆਈਡੀਆ ਹੈ ਜੀ?
ਇਹ ਇੱਕ ਗੋਲੀ ਲੱਗੀ, ਚੁੱਕ ਕੇ ਲਿਆਏ। ਹਾਂਜੀ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
FIR ਦਰਜ ਹੋ ਰਹੀ ਹੈ ਜੀ, ਜੋ ਜਿਵੇਂ ਸਥਿਤ ਕਰ ਲਾਂਗੇ।
ਵੀ ਕੋਈ ਹੈਗਾ ਸੀ?
ਉਹ ਕਰ ਰਹੇ ਆ ਜੀ ਸਾਰਾ ਜੋ ਵੀ
ਉਹਦੀ ਮਦਰ ਵੱਲੋਂ ਜਿਹੜੇ ਬੰਦੇ ਦੇ ਨਾਂ ਲਿੱਤੇ ਜਾ ਰਹੇ ਆ।
ਕੋਈ ਗੱਲ ਨਹੀਂ, ਵੈਰੀਫਾਈ ਕਰਾਂਗੇ ਜੀ, ਜੋ ਵੀ ਸਾਹਮਣੇ ਆਊਗਾ ਨਾ ਸਾਰਾ ਕੁਝ ਖੰਗਾਲ ਕੇ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ। ਹਾਂਜੀ। ਫਿਲਹਾਲ ਤੇ ਇੱਕ ਗੋਲੀ ਜਿਹੜੀ ਲੱਗੀ ਹੈ ਜੀ।
ਕਹਿਣ ਦਾ ਮਤਲਬ ਕਿੰਨੇ ਗਨ ਫਾਇਰ ਹੋਏ, ਕੁਝ ਆਈਡੀਆ ਹੈ ਜੀ?
ਇਹ ਇੱਕ ਗੋਲੀ ਲੱਗੀ ਸੀ, ਚੁੱਕ ਕੇ ਲਿਆਏ। ਹਾਂਜੀ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
FIR ਦਰਜ ਹੋ ਰਹੀ ਹੈ ਜੀ, ਜੋ ਜਿਵੇਂ ਸਥਿਤ ਕਰ ਉਹ ਕਰ ਰਹੇ ਆ ਜੀ ਸਾਰਾ ਜੋ ਵੀ
ਨਾਲ ਵੀ ਕੋਈ ਹੈਗਾ ਸੀ?
ਉਹਦੀ ਮਦਰ ਵੱਲੋਂ ਜਿਹੜੇ ਬੰਦਿਆਂ ਦੇ ਨਾਂ ਲਿੱਤੇ ਜਾ ਰਹੇ ਆ।
ਕੋਈ ਗੱਲ ਨਹੀਂ, ਵੈਰੀਫਾਈ ਕਰਾਂਗੇ ਜੀ, ਜੋ ਵੀ ਸਾਹਮਣੇ ਆਊਗਾ ਨਾ ਸਾਰਾ ਕੁਝ ਖੰਗਾਲ ਕੇ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ। ਹਾਂਜੀ।
ਇਹ ਕੀ ਹੋਇਆ? ਇਹ ਕਿੱਥੇ ਗਿਆ ਸੀ? ਕੀ ਹੋਇਆ ਕੀ? ਇਹ ਕੀ ਹੋਇਆ? ਨਹੀਂ, ਨਹੀਂ, ਨਹੀਂ! ਹਾਏ, ਮੈਂ ਮਰ ਗਈ। ਮੈਂ ਆ ਕੇ ਘਰ ਬਹਿ ਗਈ ਫੋਨ ਚਲਾਉਣ। ਇਹ ਬਾਜ਼ਾਰ ਗਿਆ।
ਹਾਂਜੀ।
ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗੀਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ। ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, SHO sir ਨੇ ਚੁੱਕ ਲਿਆ।
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ?
ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕੀ ਨਾਮ
ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਸਵੇਰ ਤੋਂ ਮੇਰੇ ਨਾਲ ਆ।